ਸ਼ਾਰਟ ਬਣ ਜਾਣਾ।
ਹਾਂਜੀ ਗਾਬਾ ਸਾਹਿਬ, ਤੁਸੀਂ ਕਹਿਣਾ?
ਅੱਜ ਅਸੀਂ ਆਪਣੇ ਦੋਸਤਾਂ ਮਿੱਤਰਾਂ ਨਾਲ ਗੱਲ ਕੀਤੀ ਸੀ ਕਿ ਅਸੀਂ ਬੱਚਿਆਂ ਨੂੰ, ਜਿਹੜੇ ਬੱਚੇ ਫੀਸ ਨਹੀਂ ਭਰ ਸਕਦੇ, ਉਹਨਾਂ ਦੀ ਕੋਈ ਪੰਜ ਬੱਚਿਆਂ ਦੀ ਫੀਸ ਭਰੀ ਜਾਵੇ। ਤਾਂ ਸਾਡੇ ਨਾਲ, ਮੇਰੇ ਨਾਲ ਮੁਕੇਸ਼ ਆਪਣਾ ਧਵਨ ਜੀ ਔਰ ਪਵਨ ਕੁਮਾਰ ਲਾਲਾ ਜੀ, ਬ੍ਰਹਮ ਪ੍ਰਕਾਸ਼ ਜੀ, ਮੰਗਲ ਸਿੰਘ ਜੀ, ਇਹ ਮੇਰੇ ਨਾਲ ਆਏ ਆ ਔਰ ਸਾਡੇ ਦੋ ਸੱਜਣ ਨਹੀਂ ਆਏ ਜੋ ਕੰਮਕਾਰ ਕਰਕੇ ਨਹੀਂ ਆ ਸਕੇ, ਰੋਹਿਤ ਗੋਇਲ ਜੀ ਔਰ ਬੱਬੂ ਮੁੰਨਾ ਜੀ। ਅਸੀਂ ਇਹ ਉਪਰਾਲਾ ਸ਼ੁਰੂ ਕੀਤਾ ਹੈ ਕਿ ਆਪਣੀ ਨੇਕ ਕਮਾਈ ਦੇ ਵਿੱਚੋਂ ਪਹਿਲੇ ਸਾਲ ਅਸੀਂ ਗਿਆਰਾਂ ਹਜ਼ਾਰ ਰੁਪਇਆ ਬੱਚਿਆਂ ਨੂੰ ਦਿੱਤਾ ਹੈ, ਉਹਨਾਂ ਦੀ ਫੀਸ ਭਰੀ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਅਗਲੇ ਸਾਲ ਇਸ ਤੋਂ ਵੀ ਵੱਧ ਕਰੀਏ ਤਾਂ ਕਿ ਬੱਚੇ ਪੜ੍ਹਾਈ ਵੱਲੋਂ ਨਾ ਰਹਿ ਸਕਣ, ਕਿਉਂਕਿ ਜੋ ਬੱਚੇ ਪੜ੍ਹ ਲਿਖ ਕੇ ਚੰਗੇ ਇਨਸਾਨ ਬਣਨਗੇ, ਕਿਤੇ ਨਾ ਕਿਤੇ ਜਾ ਕੇ ਸਾਨੂੰ ਅਸੀਸਾਂ ਦੇਣਗੇ। ਔਰ ਅਸੀਂ ਸਮਾਜ ਸੇਵੀ ਸੰਸਥਾਵਾਂ ਨੂੰ ਅਤੇ ਹੋਰ ਵੀ ਜੋ ਚੰਗੇ ਅ, ਵਪਾਰਕ ਸੰਬੰਧ ਰੱਖਦੇ ਆ, ਉਹਨਾਂ ਨੂੰ ਅਪੀਲ ਕਰਾਂਗੇ ਕਿ ਇਸ ਤਰ੍ਹਾਂ ਦਾ ਸਹਿਯੋਗ ਸਕੂਲ ਨੂੰ ਜ਼ਰੂਰ ਦਿੱਤਾ ਜਾਵੇ ਤਾਂ ਕਿ ਬੱਚੇ ਪੜ੍ਹਾਈ ਵੱਲੋਂ ਨਾ ਰਹਿ ਸਕਣ। ਧੰਨਵਾਦ।
ਹਾਂਜੀ ਸਰ, ਜਿਹੜੇ ਮੰਨ ਲਈਏ ਅੱਜ ਫੀਸ ਭਰਨ ਆਏ ਹੈ, ਜਿਹੜੇ ਪੁਰਾਣੀ ਦਾ ਦੇ ਵਿੱਚੋਂ ਅੱਜ ਫੀਸ ਭਰਨ ਆਏ, ਉਹਨਾਂ ਬਾਰੇ ਕੁਝ?
ਅ, ਸਾਰਿਆਂ ਤੋਂ ਪਹਿਲਾਂ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਪ੍ਰਭਜੋਤ ਸਿੰਘ, ਪ੍ਰਿੰਸੀਪਲ, ਡਾਕਟਰ ਚੰਦਾ ਸਿੰਘ ਮਰਵਾਹ ਗਰਲਜ਼ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਕੋਟਕਪੂਰਾ। ਮੈਂ ਪ੍ਰੈਸ ਕਲੱਬ ਵਾਲੇ ਅ, ਗਾਬਾ ਜੀ ਦਾ, ਸ਼ਰਮਾ ਜੀ ਹੋਰਾਂ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਦੇ ਸਹਿਯੋਗ ਸਦਕਾ ਦਾਣਾ ਮੰਡੀ ਕੋਟਕਪੂਰਾ ਦੇ ਜਿਹੜੇ ਸਾਡੇ ਸੱਜਣ ਨੇ, ਸ਼ਹਿਰ ਨਿਵਾਸੀ ਨੇ, ਉਹਨਾਂ ਨੇ ਸਾਡੀ ਸੰਸਥਾ ਦੇ ਵਿੱਚ ਉਹਨਾਂ ਬੱਚਿਆਂ ਦੀ ਬਾਂਹ ਫੜੀ ਹੈ ਜਿਨ੍ਹਾਂ ਬੱਚਿਆਂ ਦੇ ਸਿਰ ਦੇ ਉੱਤੇ ਮਾਪੇ ਨਹੀਂ ਹੈਗੇਗੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੇ ਕੋਲੇ ਛਿਆਹਠ ਦੇ ਕਰੀਬ ਅਜਿਹੇ ਬੱਚੇ ਹੈ ਕਿ ਜਿਨ੍ਹਾਂ ਦੇ ਮਾਪੇ ਨਹੀਂ ਹੈਗੇ ਜਾਂ ਫਾਦਰ ਹੈ ਨਹੀਂ, ਉਹਨਾਂ ਦੀ ਬੋਰਡ ਦੀ ਫੀਸ ਦਸਵੀਂ ਤੇ ਬਾਰ੍ਹਵੀਂ ਦੇ ਬੱਚਿਆਂ ਦੀ ਅਹ ਸੰਸਥਾ ਵੱਲੋਂ ਦਾਨੀ ਸੱਜਣਾ ਦੇ ਸਹਿਯੋਗ ਨਾਲ ਭਰੀ ਜਾਂਦੀ ਹੈ।
ਅੱਜ ਅ, ਗਾਬਾ ਜੀ ਹੋਰਾਂ ਦੀ ਅਗਵਾਈ ਦੇ ਵਿੱਚ ਸਾਨੂੰ ਪੰਜ ਬੱਚਿਆਂ ਦੀ ਫੀਸ ਤੁਸੀਂ ਇਹ ਸੱਜਣ ਦੇ ਕੇ ਚੱਲੇ ਨੇ। ਸੰਸਥਾ ਵੱਲੋਂ, ਮੈਂ ਪ੍ਰੈਸ ਕਲੱਬ ਵੱਲੋਂ ਜੋ ਯਤਨ ਕੀਤਾ ਗਿਆ, ਗਾਬਾ ਜੀ ਹੋਰਾਂ ਵੱਲੋਂ ਸਹਿਯੋਗ ਅ, ਯਤਨ ਕੀਤਾ ਗਿਆ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਤੇ ਉਮੀਦ ਕਰਦਾ ਹਾਂ ਕਿ ਆਉਣ ਵਾਲੇ ਸਮੇਂ 'ਚ ਸਾਡੀ ਸੰਸਥਾ ਤੇ ਇਸੇ ਤਰ੍ਹਾਂ ਜਿਹੜਾ ਸਹਿਯੋਗ ਦਿੰਦੇ ਰਹਿਣਗੇ, ਤਾਂ ਜੋ ਇਲਾਕੇ ਦੀਆਂ ਲੜਕੀਆਂ ਨੂੰ ਸਹੀ ਸਿੱਖਿਆ ਦਿੱਤੀ ਜਾ ਸਕੇ ਔਰ ਪੈਸੇ ਵੱਲੋਂ ਕੋਈ ਪੜ੍ਹਾਈ ਤੋਂ ਨਾ ਰਹਿ ਸਕੇ। ਬਹੁਤ ਬਹੁਤ ਧੰਨਵਾਦ ਜੀ।
ਇਹ ਗਾਬਾ ਸਾਹਿਬ, ਤੁਸੀਂ ਕਹੋ ਸਮਾਜ।